ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਗੁਰਦੁਆਰਾ ਸੁਖਚੈਨਾ ਸਾਹਿਬ ਫਗਵਾੜਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਕਿਉਂਕਿ ਜੋ ਅੱਜ ਪੰਜਾਬ ਨੂੰ ਫੜਾਂ ਦੀ ਮਾਰ ਪਈ ਹੈ ਇਹਦੇ ਸਬੰਧ ਦੇ ਵਿੱਚ ਅੱਜ ਵਿਸ਼ੇਸ਼ ਮੀਟਿੰਗ ਰੱਖੀ ਸੀ ਮੁੱਖ ਏਜੰਡਾ ਸੀ ਫੜਾਂ ਦੀ ਮਾਰ ਤੇ ਔਰ ਇਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਜਿਹਦੇ ਵਿੱਚ ਲਗਭਗ 3 ਲੱਖ ਏਕੜ ਤੋਂ ਉੱਪਰ ਜਿਹੜਾ ਉਹ ਫਸਲ ਜਿਹੜੀ ਆ ਤਬਾਹ ਹੋ ਗਈ ਹੈ ਬਰਬਾਦ ਹੋ ਗਈ ਹੈ। ਔਰ ਹਜ਼ਾਰਾਂ ਹੀ ਜਿਹੜੇ ਘਾਰੇ ਦੇ ਵਿੱਚ ਡੁੱਬ ਗਏ ਆ। ਔਰ ਲਗਭਗ 1200 ਤੋਂ 1300 ਦੇ ਕਰੀਬ ਪਿੰਡ ਜਿਹੜਾ ਉਹਨਾਂ ਨੂੰ ਨੁਕਸਾਨ ਪਹੁੰਚਿਆ। ਜੋ ਉਹ ਸਾਰਾ ਕੁਝ ਹੀ ਦੇਖਦੇ ਹੋਏ ਅੱਜ ਅਸੀਂ ਇਹ ਵੇਖਿਆ ਭਈ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ ਉਹ ਬਿਲਕੁਲ ਇੱਥੇ ਜ਼ੀਰੋ ਰਹੀ ਹੈ। ਪੰਜਾਬ ਸਰਕਾਰ ਦੀ ਔਰ ਖਾਸ ਕਰ ਪਾਕ ਸਰਕਾਰ ਦੀ। ਕਿਉਂਕਿ ਬਾਕੀ ਸਟੇਟਾਂ ਜਦੋਂ ਕਿਤੇ ਕੋਈ ਏਦਾਂ ਦੀ ਆਫਤ ਆਉਂਦੀ ਹੈ ਕੁਦਰਤੀ ਤੇ ਭਾਰਤ ਸਰਕਾਰ ਨੂੰ ਤੁਰੰਤ ਫੰਡ ਰੀਲੀਫ ਕੀਤੀ ਜਾਂਦੇ ਆ ਜਿਹੜੇ ਅ ਪੂਰੀ ਤਰ੍ਹਾਂ ਤੇ ਪਰ ਭਾਰਤ ਸਰਕਾਰ ਵਾਲੀ ਤਿੱਕਰ ਸਿਰਫ ਢੇੜੇ ਮਾਰੀ ਸਰਕਾਰ ਹੈ ਤੇ ਢੇੜੀ ਮਾਰ ਗਿਆ ਪੰਜਾਬ ਤੇ ਬੱਸ ਚਲੇ ਗਏ ਇੱਥੇ ਕੋਈ ਫੰਡ ਰੀਲੀਜ਼ ਨਹੀਂ ਕੀਤਾ ਸੋ ਪੰਜਾਬ ਸਰਕਾਰ ਜਿਹੜੀ ਹੈ ਉਹਦੇ ਕੋਲੋਂ ਫੰਡ ਪਿਆ ਹੋਇਆ ਖੜਾਂ ਦੀ ਮਾਰ ਲਈ ਕੁਦਰਤੀ ਆਫਤ ਲਈ ਉਹ ਵੀ ਨਹੀਂ ਰੀਲੀਜ਼ ਪੂਰਾ ਕਰ ਸਕੀ ਸੋ ਦੋਵੇਂ ਸਰਕਾਰਾਂ ਫੇਰ ਹੋਈਆਂ ਨੇ ਪਰ ਪੰਜਾਬ ਦੇ ਲੋਕ ਜਿਹੜੀ ਉਹ ਨੌਜਵਾਨੀ ਪੰਜਾਬ ਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਪੰਜਾਬ ਜਿੰਨੀਆਂ ਸੰਪਰਦਾਵਾਂ ਕਿ ਹੋ ਕੇ ਕੰਮ ਕਰ ਰਹੀਆਂ ਉਹਨਾਂ ਦਾ ਧੰਨਵਾਦ ਹੈ ਔਰ ਜਿੰਨਾ ਸਾਡਾ ਕਲਾਕਾਰ ਭਾਈਚਾਰਾ ਉਹ ਚਾਹੇ ਉਹਦੇ ਵਿੱਚ ਗਾਇਕ ਭਾਈਚਾਰਾ ਹੋਵੇ ਐਕਟਰ ਹੋਣ ਸਾਡੇ ਵੀਰ ਉਹ ਚਾਹੇ ਪੰਜਾਬੀ ਫਿਲਮਾਂ ਹਿੰਦੀ ਫਿਲਮਾਂ ਤੋਂ ਲੈ ਕੇ ਸਾਰੇ ਸੋ ਉਹਨਾਂ ਦਾ ਵੱਡਾ ਯੋਗਦਾਨ ਹੈ ਐਨ ਆਰ ਆਈ ਭਰਾਵਾਂ ਦਾ ਖਾਸ ਕਰ ਕਿਉਂਕਿ ਵੱਡੀ ਮਾਲੀ ਮਦਦ ਅੱਜ ਬਾਰੋਂ ਵੀ ਉਹਨਾਂ ਨੇ ਕਈ ਲੱਖਾਂ ਦੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲ ਡਾਲਰ ਇਕੱਠਾ ਕੀਤਾ ਔਰ ਕਈ ਮਿਲੀਅਨ ਡਾਲਰ ਜੇ ਇਕੱਠੇ ਕਰਕੇ ਉਹ ਭੇਜ ਰਹੇ ਨੇ ਮਤ ਵਾਸਤੇ ਉਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਵਾਦ ਹੈ ਕਿ ਅੱਜ ਉਹਨਾਂ ਨੇ ਦੱਸ ਦਿੱਤਾ ਹੈ ਕਿ ਜਿਹੜਾ ਪੰਜਾਬ ਹੈ ਇਹ ਉਸ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ ਤੇ ਉਹਦੀ ਕਿਰਪਾ ਦੇ ਮੁਤਾਬਕ ਇਹ ਕਦੇ ਈਨ ਨਹੀਂ ਮੰਦਾ ਔਰ ਕਦੇ ਇਹ ਘਬਰਾਉਂਦਾ ਨਹੀਂ ਡਟ ਕੇ ਰਹਿਂਦਾ ਹਰ ਸੰਘਰਸ਼ ਦਾ ਟੱਕਰਾਂ ਕਰਦਾ ਸੋ ਉਹ ਉਹਨਾਂ ਸਾਰਿਆਂ ਦਾ ਧੰਵਾਦ ਹੈ ਸਾਡੇ ਭੈਣਾ ਭਰਾਵਾਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਉਹ ਚਾਹੇ ਕੋਈ ਇੱਕ ਇੱਕ ਜੀ ਕੋਈ ਸ਼ਹਿਰੀ ਜੀ ਹੋਵੇ ਖਾਸ ਕਰ ਜਿਹੜੇ ਜੂਪੀ ਹਰਿਆਣਾ ਰਾਜਸਥਾਨ ਜਿਹੜੇ ਸਾਡੇ ਭਾਈਚਾਰਾ ਦਾ ਮੁਸਲਿਮ ਭਾਈਚਾਰਾ ਉਹਦਾ ਬਹੁਤ ਧੰਨਵਾਦ ਹੈ ਉਹਨਾਂ ਨੇ ਸਾਂਝ ਪਾ ਕੇ ਵੱਡੀਆਂ ਰਸਤਾ ਬਸਤਾ ਲੈਣੀਆਂ ਤੇ ਅੱਜ ਦੀ ਮੀਟਿੰਗ ਜਿਹੜਾ ਮਤਾ ਅਹਿਮ ਪਾਸ ਕੀਤਾ ਗਿਆ ਕਿ 12 ਤਰੀਕ ਨੂੰ ਜਿਹੜੇ ਆਲ ਉਮਰ ਪੰਜਾਬ ਦੇ ਡੀਸੀ ਦਫ਼ਤਰ ਨੇ ਉਹਨਾਂ ਤੇ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਮੰਗ ਪੱਤਰ ਦਿੱਤੇ ਜਾਣੇ ਨੇ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਜਾਏਗੀ ਔਰ ਡੀਸੀ ਦਫ਼ਤਰਾਂ ਦੇ ਅੱਗੇ ਜਾ ਕੇ ਉੱਥੇ ਮੰਗ ਪੱਤਰ ਦਿੱਤੇ ਜਾਣਗੇ ਰੋਸ ਮਜਾਰਾ ਕਰਕੇ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੇ ਵਿਰੁੱਧ ਤੇ ਉਹ ਮੰਗ ਪੱਤਰ ਦਿੱਤੇ ਜਾਣਗੇ ਸੋ ਉਹ ਅੱਜ ਇਹਨ ਜਿਹੜੀ ਅੱਜ ਮੀਟਿੰਗ ਹੋਈ ਆ ਇੱਕ ਜਿਹੜਾ ਪੰਜਾਬ ਸਰਕਾਰ ਨੇ ਕੇਵਲ ਜਿਹੜਾ ਪਿਛਲਾ ਗੰਨੇ ਦਾ ਬਕਾਇਆ ਅਜਨਾਲੇ ਦਾ ਹੀ ਰੀਲੀਜ਼ ਕੀਤਾ ਜੋ ਪਤਾ ਲੱਗ ਰਿਹਾ 11 ਕਰੋੜ ਕਿਨਾਰੇ ਰੁਪਿਆ ਔਰ ਅੱਜ ਪੂਰਾ ਪੰਜਾਬ ਮਾਰ ਚੱਲ ਰਿਹਾ ਹੜਦੀ ਔਰ ਪੰਜਾਬ ਸਰਕਾਰ ਨੂੰ ਚਾਹੀਦਾ ਤੇ ਸੀ ਕਿ ਕਿਸਾਨਾਂ ਦੀ ਬਾਤ ਫੜਨੀ ਜਿੰਨਾ ਉਹਨਾਂ ਦਾ ਬਕਾਇਆ ਖੜਾ ਹੈ ਉਹ ਸਰਕਾਰੀ ਵੀ ਸਰਕਾਰ ਰੀਲੀਜ਼ ਕਰੇ ਸਹਿਕਾਰੀ ਮਿਲਾਂ ਦਾ ਔਰ ਜਿਹੜੀਆਂ ਪ੍ਰਾਈਵੇਟ ਮਿਲਾਂ ਵੱਲ ਬਕਾਇਆ ਖੜਾ ਉਹ ਵੀ ਕਰਾਵੇ ਸੋ ਫਰਜ ਇਹ ਬਣਦਾ ਹੈ ਕਿ ਅੱਜ ਟੋਟਲ ਜਿਹੜਾ ਪੈਸਾ ਰੀਲੀਜ਼ ਕੀਤਾ ਜਾਵੇ ਉਹ ਕੇਵਲ ਇੱਕ ਮਿਲਦਾ ਰੀਲੀਜ਼ ਕਰਨਾ ਉਹ ਬਿਲਕੁਲ ਠੀਕ ਨਹੀਂ ਕਿਉਂਕਿ ਅੱਜ ਜੇ ਇਸ ਏਰੀਏ 'ਚ ਹੜ੍ਹਾਂ ਨੇ ਮਾਰ ਮਾਰੀ ਉਹ ਤਾਂ ਮਾਰੀ ਐ ਜੇ 'ਚ ਨਹੀਂ ਮਾਰ ਮਾਰੀ ਉੱਥੋਂ ਸਾਡੇ ਲੋਕ ਲੰਗਰ ਵਸਤਾ ਲੈ ਕੇ ਜਾ ਰਹੇ ਨੇ ਹਰ ਇੱਕ ਨੂੰ ਪੈਸੇ ਦੀ ਲੋੜ ਐ ਸੋ ਸਾਰੇ ਪੰਜਾਬ ਦਾ ਉਹ ਜਿਹੜਾ ਪੈਸਾ ਰਲੀਜ਼ ਹੋਣਾ ਚਾਹੀਦਾ ਸੋ ਉਹ ਇੱਕ ਅਸੀਂ ਭਾਰਤੀ ਕਿਸਾਨ ਜੁਨੀਆ ਦੁਆਬਾ ਵੱਲੋਂ ਇਹ ਵੀ ਮਤਾ ਪਾਸ ਕੀਤਾ ਹੈ ਕਿ ਅਸੀਂ ਹਰ ਜ਼ਿਲ੍ਹਾ ਜਿਹੜਾ ਉਹ 100 ਟਰੈਕਟਰ ਜਿਸ ਦਿਨ ਪਾਣੀ ਉਤਰ ਗਿਆ ਜ਼ਮੀਨ ਬਾਈਜੋਗ ਹੋ ਗਈ ਹਰ ਜ਼ਿਲ੍ਹਾ 100 ਟਰੈਕਟਰ ਭੇਜੇਗਾ ਉਹ ਜ਼ਮੀਨ ਨੂੰ ਵਾਉਣ ਵਾਸਤੇ ਕਰਾਉਣ ਵਾਸਤੇ ਰੇਤਾ ਬਾਹਰ ਕੱਢਣ ਵਾਸਤੇ ਔਰ ਉੱਥੇ ਫਸਲਾਂ ਬੀਜਣ ਵਾਸਤੇ ਔਰ ਭਾਰਤੀ ਕਿਸਾਨ ਜੁਨੀਆ ਦੁਆਬਾ ਵੱਲੋਂ ਇਹ ਵੀ ਪ੍ਰਣ ਕੀਤਾ ਗਿਆ ਕਿ ਜਿੰਨਾ ਵੀ ਹਜ਼ਾਰਾਂ ਹੀ ਏਕੜ ਦਾ ਕੋਸ਼ਿਸ਼ ਕਰਾਂਗੇ ਕਿ ਜਿਹੜਾ ਬੀਜ ਖਾਦ ਉਹ ਵੀ ਭਾਰਤੀ ਕਿਸਾਨ ਜੁਨੀਆ ਦੁਆਬਾ ਵੱਲੋਂ ਇਕੱਠਾ ਕਰਕੇ ਰਸਤਾ ਬਸਤਾ ਦੇ ਰੂਪ ਦੇ ਵਿੱਚ ਉਹ ਢੇਰ ਅਤੇ ਬੀਜ ਵੀ ਜਿਹੜੀ ਆ ਖਾਦ ਬੀਜ ਉਹ ਵੀ ਤੇ ਡੀਜ਼ਲ ਉਹ ਵੀ ਮਹయ్యా ਕਰਾਇਆ ਜਾਊਗਾ ਸੋ ਇਹ ਅੱਜ ਦੀ ਮੀਟਿੰਗ ਦੇ ਅਹਿਮ ਮਤੇ ਜਿਹੜੇ ਅੱਜ ਬਾਸ ਹੋਇਆ ਕਿ ਭਾਰਤੀ ਕਿਸਾਨ ਯੂਨੀਅਨ ਅੱਗੇ ਲੱਕੇ ਹੁਣ ਟਿੱਕਰ ਵੀ ਕਰਦੀ ਆਈ ਆ ਹਰ ਪਾਸੇ ਜਿਹੜੀਆਂ ਰਸਤਾਵਾਂ ਵਾਸਤਾ ਭਾਰਤੀ ਕਿਸਾਨ ਯੂਨੀਅਨ ਦੋਬਾਂ ਨੇ ਭੇਟੀਆਂ ਔਰ ਪੁਲਾ ਤੇ ਬੰਨ ਜਿਹੜੇ ਆ ਉਹਨਾਂ ਤੇ ਵੀ ਜਾ ਕੇ ਡਿਊਟੀਆਂ ਨਿਭਾ ਰਹੇ ਨੇ ਸਾਡੇ ਸਾਰੇ ਜਿਹੜੇ ਕਿਸਾਨ ਵੀਰ ਨੇ ਜਾਂ ਸਾਡੇ ਆਗੂ ਸਹਿਵਾ ਨੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰੇ ਪੰਜਾਬ ਦੇ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਆਪਣੇ ਭਰਾਵਾਂ ਨਾਲ ਜਿੱਤੇ ਸੀਰੀਚ ਮਾਰ ਪਈਆ ਭਾਰਤੀ ਕਿਸਾਨ ਯੂਨੀਅਨ ਬਿਲਕੁਲ ਡਟ ਕੇ ਖੜੀ ਆ ਔਰ ਇਹ ਸਰਕਾਰ ਦੀ ਨਖੇਦੀ ਕਰਦੀ ਐ ਸੱਚ ਸ਼ਬਦਾਂ ਚ ਪਹਿਲੇ ਤੱਕ ਸਰਕਾਰ ਵੱਲੋਂ ਜੋ ਸਰਕਾਰ ਦੀ ਕਾਰਗੁਜ਼ਾਰੀ ਆ ਪੰਜਾਬ ਸਰਕਾਰ ਦੀ ਪਾ ਸਰਕਾਰ ਦੀ ਉਹ ਫੇਲ ਹੋਈ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ